ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ AJTV ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਕੁ ਜਾਣਕਾਰੀ ਤੇ ਉਪਾਅ ਲੈ ਕੇ ਆਏ ਹਾਂ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਇਹ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਘਰ ਦੇ ਵਿੱਚ ਕੁਝ ਅਸੀਂ ਗਲਤੀਆਂ ਕਰਦੇ ਹਾਂ, ਇਹਨਾਂ ਗਲਤੀਆਂ ਨੂੰ ਸਾਨੂੰ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਅਸੀਂ ਇਹਨਾਂ ਗਲਤੀਆਂ ਨੂੰ ਕਰਕੇ ਸਾਰੀ ਜ਼ਿੰਦਗੀ ਪਛਤਾਉਂਦੇ ਹੀ ਰਹਾਂਗੇ। ਸ਼ਨੀ ਮੱਸਿਆ ਤੇ ਤੁਸੀਂ ਭੁੱਲ ਕੇ ਵੀ ਇਹ ਗਲਤੀਆਂ ਨਹੀਂ ਕਰਨੀਆਂ, ਨਹੀਂ ਤਾਂ ਤੁਸੀਂ ਪਛਤਾਓਗੇ। ਤੇ ਉਹ ਕਿਹੜੀਆਂ ਗਲਤੀਆਂ ਨੇ ਜਿਹੜੀਆਂ ਸਾਨੂੰ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਗਲਤੀ ਦੇ ਬਾਰੇ ਦੱਸਾਂਗੇ ਜੋ ਤੁਸੀਂ ਸ਼ਨੀ ਦੀ ਮੱਸਿਆ ਤੇ ਕਦੇ ਵੀ ਨਹੀਂ ਕਰਨੀ ਤਾਂ ਚਾਹੀਦੀ ਤੁਹਾਨੂੰ, ਭਾਵੇਂ ਕੋਈ ਵੀ ਹੋਵੇ। ਇਹ ਗਲਤੀ ਗੰਭੀਰ ਨੁਕਸਾਨ ਪਹੁੰਚਾ ਸਕਦੀ ਹੈ ਤੇ ਜੀਵਨ ਦੇ ਵਿੱਚ ਕਈ ਸਮੱਸਿਆਵਾਂ ਵੀ ਲਿਆ ਸਕਦੀ ਹੈ। ਜਿਹੜੀ ਸ਼ਨੀਵਾਰ ਦੀ ਮੱਸਿਆ ਹੁੰਦੀ ਹੈ, ਉਹ ਕੋਈ ਆਮ ਦਿਨ ਨਹੀਂ ਹੁੰਦਾ। ਇਹ ਸ਼ਨੀ ਦੇਵ ਦਾ ਸਭ ਤੋਂ ਪਵਿੱਤਰ ਤੇ ਸ਼ਕਤੀਸ਼ਾਲੀ ਦਿਨ ਹੁੰਦਾ ਹੈ। ਜਦੋਂ ਮੱਸਿਆ ਦੀ ਤਰੀਕ ਤੇ ਸ਼ਨੀਵਾਰ ਮੇਲ ਖਾਂਦੇ ਨੇ ਤਾਂ ਇਸ ਦਿਨ ਨੂੰ ਬਹੁਤ ਮਹੱਤਵਪੂਰਨ ਤੇ ਪ੍ਰਭਾਵਸ਼ਾਲੀ ਤੇ ਬਹੁਤ ਹੀ ਪਵਿੱਤਰ ਮੰਨਿਆ ਜਾਂਦਾ ਹੈ। ਸ਼ਨੀ ਮੱਸਿਆ ਬਹੁਤ ਮਹੱਤਵਪੂਰਨ ਹੈ। ਇਸ ਖਾਸ ਦਿਨ ਕੀਤੀ ਗਈ ਇੱਕ ਛੋਟੀ ਜਿਹੀ ਗਲਤੀ ਵੀ ਸਾਡੇ ਜੀਵਨ ਦੇ ਵਿੱਚ ਵੱਡੀ ਮੁਸੀਬਤ ਤੇ ਸੰਕਟ ਲਿਆ ਸਕਦੀ ਹੈ, ਕਿਉਂਕਿ ਇਸ ਦਿਨ ਸ਼ਨੀ ਦੇਵ ਦੀ ਸ਼ਕਤੀ ਆਮ ਦਿਨਾਂ ਦੇ ਨਾਲੋਂ ਕਈ ਗੁਣਾ ਜ਼ਿਆਦਾ ਸ਼ਕਤੀਸ਼ਾਲੀ ਹੋ ਜਾਂਦੀ ਹੈ। ਤੇ ਅੱਜ ਦੇ ਮਹੱਤਵਪੂਰਨ ਪ੍ਰਵਚਨ ਦੇ ਵਿੱਚ ਅਸੀਂ ਵਿਸਤਾਰ ਦੇ ਵਿੱਚ ਦੱਸਾਂਗੇ ਕਿ ਸ਼ਨੀ ਮੱਸਿਆ ਵਾਲੇ ਦਿਨ ਕਿਹੜੇ ਕੰਮਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ ਤੇ ਕਿਹੜੇ ਉਪਾਅ ਕਰਨੇ ਚਾਹੀਦੇ ਨੇ। ਇਹਨਾਂ ਗੱਲਾਂ ਨੂੰ ਜਾਣਨਾ ਤੁਹਾਡੇ ਲਈ ਤੇ ਤੁਹਾਡੇ ਪਰਿਵਾਰ ਦੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਤੇ ਮਹੱਤਵਪੂਰਨ ਹੈ। ਸ਼ਨੀ ਮੱਸਿਆ ਨੂੰ ਖਾਸ ਤੌਰ ਤੇ ਪਵਿੱਤਰ ਤੇ ਦੁਰਲੱਭ ਵੀ ਮੰਨਿਆ ਜਾਂਦਾ ਹੈ। ਇਹ ਦਿਨ ਸਾਲ ਦੇ ਵਿੱਚ ਸਿਰਫ ਇੱਕ ਜਾਂ ਦੋ ਵਾਰ ਹੀ ਹੁੰਦਾ ਹੈ, ਜਦੋਂ ਮੱਸਿਆ ਦੀ ਤਰੀਕ ਸ਼ਨੀਵਾਰ ਨੂੰ ਪੈਂਦੀ ਹੈ। ਤੇ ਇਸ ਦਿਨ ਕੁਝ ਖਾਸ ਕੰਮ ਬਿਲਕੁਲ ਵੀ ਸਾਨੂੰ ਨਹੀਂ ਕਰਨੇ ਚਾਹੀਦੇ ਤੇ ਕੁਝ ਖਾਸ ਉਪਾਅ ਹਨ ਜੋ ਜੇਕਰ ਕੀਤੇ ਜਾਣ ਤਾਂ ਬਹੁਤ ਹੀ ਲਾਭ ਤੇ ਸਾਨੂੰ ਅਸੀਸਾਂ ਪ੍ਰਾਪਤ ਅਸੀਂ ਕਰ ਸਕਦੇ ਹਾਂ। ਅਸੀਂ ਤੁਹਾਨੂੰ ਵੀਰਵਾਰ ਦੇ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਗੱਲਾਂ ਵੀ ਦੱਸਾਂਗੇ ਜੋ ਸ਼ਨੀਵਾਰ ਮੱਸਿਆ ਦੇ ਪ੍ਰਭਾਵਾਂ ਦੇ ਨਾਲ ਵੀ ਡੂੰਘਾਈ ਦੇ ਨਾਲ ਜੁੜੀਆਂ ਹੋ ਸਕਦੀਆਂ ਨੇ। ਅਸੀਂ ਇਹਨਾਂ ਸਾਰੀਆਂ ਮਹੱਤਵਪੂਰਨ ਗੱਲਾਂ ਨੂੰ ਵਿਸਥਾਰ ਦੇ ਵਿੱਚ ਤੇ ਸਰਲ ਭਾਸ਼ਾ ਦੇ ਵਿੱਚ ਸਮਝਾਵਾਂਗੇ ਤਾਂ ਜੋ ਤੁਸੀਂ ਇਹਨਾਂ ਦਾ ਪੂਰਾ ਲਾਭ ਲੈ ਸਕੋ। ਸ਼ਨੀ ਮੱਸਿਆ ਤੇ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ, ਸ਼ਨੀ ਮੱਸਿਆ ਤੇ ਕੀ ਸਾਨੂੰ ਕਰਨਾ ਚਾਹੀਦਾ ਹੈ। ਸਾਡੇ ਪ੍ਰਾਚੀਨ ਗ੍ਰੰਥਾਂ ਤੇ ਧਾਰਮਿਕ ਗ੍ਰੰਥਾਂ ਦੇ ਵਿੱਚ ਬਹੁਤ ਸਪਸ਼ਟ ਤੇ ਸਪਸ਼ਟ ਤੌਰ ਤੇ ਦੱਸਿਆ ਗਿਆ ਹੈ ਕਿ ਇਹ ਦਿਨ ਬਹੁਤ ਹੀ ਸ਼ੁਭ ਤੇ ਫਲਦਾਇਕ ਹੈ, ਪਰ ਗਲਤ ਰਸਤੇ ਤੇ ਚੱਲਣ ਜਾਂ ਕੁਝ ਅਣਜਾਣੇ ਦੇ ਵਿੱਚ ਗਲਤੀਆਂ ਕਰਨ ਦੇ ਨਾਲ ਸਾਡੇ ਤੇ ਮਾੜੇ ਪ੍ਰਭਾਵ ਵੀ ਪੈ ਸਕਦੇ ਨੇ ਤੇ ਸਾਡੇ ਜੀਵਨ ਦੇ ਵਿੱਚ ਮੁਸ਼ਕਲਾਂ ਪੈਦਾ ਹੋ ਸਕਦੀਆਂ ਨੇ। ਸ਼ਨੀ ਮੱਸਿਆ ਤੇ ਸਰ੍ਹੋਂ ਦੇ ਤੇਲ ਦੀ ਵਰਤੋਂ ਕਰਨ ਵਾਲਾ ਇੱਕ ਛੋਟਾ ਪਰ ਬਹੁਤ ਹੀ ਪ੍ਰਭਾਵਸ਼ਾਲੀ ਉਪਾਅ ਬਹੁਤ ਹੀ ਲਾਭਦਾਇਕ ਤੇ ਚਮਤਕਾਰੀ ਹੈ। ਸਾਡੇ ਜੋਤਿਸ਼ ਦੇ ਵਿੱਚ ਸਪਸ਼ਟ ਤੌਰ ਤੇ ਦੱਸਿਆ ਗਿਆ ਹੈ ਕਿ ਇਸ ਵਿਸ਼ੇਸ਼ ਉਪਾਅ ਦੀ ਪਾਲਣਾ ਕਰਨ ਦੇ ਨਾਲ ਵਿਅਕਤੀ ਨੂੰ ਧਨ ਤੇ ਖੁਸ਼ਹਾਲੀ, ਜੀਵਨ ਦੇ ਵਿੱਚ ਤਰੱਕੀ ਤੇ ਖੁਸ਼ਹਾਲੀ ਮਿਲਦੀ ਤੇ ਹਰ ਤਰ੍ਹਾਂ ਦੇ ਸ਼ਨੀ ਦੋਸ਼ ਵੀ ਦੂਰ ਹੁੰਦੇ ਨੇ। ਤੇ ਕਈ ਵਾਰ ਅਣਜਾਣੇ ਦੇ ਵਿੱਚ ਜਾਂ ਫਿਰ ਅਣਜਾਣੇ ਦੇ ਵਿੱਚ ਅਸੀਂ ਅਕਸਰ ਗੰਭੀਰ ਗਲਤੀਆਂ ਕਰਦੇ ਹਾਂ, ਜਿਨ੍ਹਾਂ ਦਾ ਸਾਨੂੰ ਆਪਣੀ ਬਾਕੀ ਦੀ ਜ਼ਿੰਦਗੀ ਦੇ ਵਿੱਚ ਪਛਤਾਵਾ ਹੁੰਦਾ ਹੈ ਤੇ ਉਹਨਾਂ ਦੇ ਨਤੀਜੇ ਵੀ ਲੰਬੇ ਸਮੇਂ ਤੱਕ ਰਹਿੰਦੇ ਨੇ। ਤੇ ਅਸੀਂ ਕੁਝ ਸਰਲ ਤੇ ਆਸਾਨ ਉਪਾਵਾਂ ਦਾ ਵੀ ਵੇਰਵਾ ਦੇਵਾਂਗੇ ਜੋ ਤੁਹਾਨੂੰ ਸ਼ਨੀ ਦੇਵ ਦੀ ਨਾਰਾਜ਼ਗੀ ਨੂੰ ਪੂਰੀ ਤਰ੍ਹਾਂ ਦੂਰ ਕਰਨ ਤੇ ਉਹਨਾਂ ਦੀ ਬੇਅੰਤ ਕਿਰਪਾ ਤੇ ਆਸ਼ੀਰਵਾਦ ਪ੍ਰਾਪਤ ਕਰਨ ਦੇ ਵਿੱਚ ਮਦਦ ਕਰ ਸਕਦੇ ਨੇ। ਸ਼ਨੀ ਦੇਵ ਦੀ ਕਿਰਪਾ ਦੇ ਨਾਲ ਜੀਵਨ ਖੁਸ਼ੀ, ਸ਼ਾਂਤੀ, ਖੁਸ਼ਹਾਲੀ ਤੇ ਤਰੱਕੀ ਦੇ ਨਾਲ ਭਰ ਜਾਂਦਾ ਹੈ ਤੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਤੇ ਸ਼ਨੀ ਮੱਸਿਆ ਦਾ ਮਹੱਤਵ, ਮਾਵਾਂ ਤੇ ਭੈਣਾਂ, ਤੁਸੀਂ ਇਹ ਜਾਣ ਕੇ ਹੈਰਾਨ ਹੋ ਜਾਵੋਗੇ ਕਿ ਸ਼ਨੀ ਮੱਸਿਆ ਦਾ ਦਿਨ ਪੂਰੀ ਤਰ੍ਹਾਂ ਸ਼ਨੀ ਦੇਵ ਨੂੰ ਸਮਰਪਿਤ ਹੈ ਤੇ ਇਸ ਦਿਨ ਨੂੰ ਕਈ ਤਰੀਕਿਆਂ ਦੇ ਨਾਲ ਬਹੁਤ ਖਾਸ, ਦੁਰਲੱਭ ਤੇ ਸ਼ਕਤੀਸ਼ਾਲੀ ਮੰਨਿਆ ਜਾਂਦਾ ਹੈ। ਜੇਕਰ ਕੋਈ ਵਿਅਕਤੀ ਪੂਰੀ ਸ਼ਰਧਾ ਤੇ ਸਹੀ ਰਸਮਾਂ ਦੇ ਨਾਲ ਸ਼ਨੀ ਦੇਵ ਦੀ ਪੂਜਾ ਕਰਦਾ ਹੈ ਤਾਂ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਹਨਾਂ ਦੀਆਂ ਸਾਰੀਆਂ ਮੁਸੀਬਤਾਂ ਤੇ ਦੁੱਖ ਜਲਦੀ ਹੀ ਦੂਰ ਹੋ ਸਕਦੇ ਨੇ ਤੇ ਹਰ ਵਿਅਕਤੀ ਬੁਰੀ ਨਜ਼ਰ ਤੋਂ ਮੁਕਤ ਹੋਣਾ ਤੇ ਖੁਸ਼ਹਾਲ ਜੀਵਨ ਜਿਉਣਾ ਚਾਹੁੰਦਾ ਹੈ। ਹਾਲਾਂਕਿ ਜ਼ਿੰਦਗੀ ਦੇ ਕਿਸੇ ਨਾ ਕਿਸੇ ਸਮੇਂ ਹਰ ਕਿਸੇ ਨੂੰ ਸ਼ਨੀ ਦੀ ਸਾਢੇ ਸਤੀ ਜਾਂ ਢਈਆ ਦੇ ਪ੍ਰਭਾਵ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਇਹ ਸਮਾਂ ਬਹੁਤ ਮੁਸ਼ਕਲ ਤੇ ਚੁਣੌਤੀਪੂਰਨ ਹੁੰਦਾ ਹੈ। ਸ਼ਨੀ ਦੇਵ ਇੱਕ ਨਿਆਂਪੂਰਨ ਤੇ ਨਿਆਂਪੂਰਨ ਵਿਅਕਤੀ ਹਨ। ਸ਼ਨੀ ਇੱਕ ਸ਼ਕਤੀਸ਼ਾਲੀ ਦੇਵਤਾ ਹੈ ਜੋ ਖੁਸ਼ ਹੋਣ ਤੇ ਜੀਵਨ ਨੂੰ ਬੇਅੰਤ ਅਸੀਸਾਂ, ਖੁਸ਼ੀ ਤੇ ਖੁਸ਼ਹਾਲੀ ਦਿੰਦਾ ਹੈ। ਹਾਲਾਂਕਿ ਜੇਕਰ ਉਹ ਕਿਸੇ ਕਾਰਨ ਕਰਕੇ ਨਾਰਾਜ਼ ਹੋ ਜਾਂਦਾ ਹੈ ਤਾਂ ਹਾਲਾਤ ਬਹੁਤ ਮੁਸ਼ਕਲ ਤੇ ਦੁਖਦਾਈ ਵੀ ਬਣ ਜਾਂਦੇ ਨੇ ਤੇ ਕਈ ਵਾਰ ਜਾਣਬੁੱਝ ਕੇ ਜਾਂ ਫਿਰ ਅਣਜਾਣੇ ਦੇ ਵਿੱਚ ਅਸੀਂ ਗੰਭੀਰ ਗਲਤੀਆਂ ਵੀ ਕਰਦੇ ਹਾਂ ਜੋ ਸ਼ਨੀ ਦੇਵ ਨੂੰ ਗੁੱਸਾ ਤੇ ਨਾਰਾਜ਼ ਕਰਦੀਆਂ ਨੇ। ਤੇ ਅੱਜ ਅਸੀਂ ਤੁਹਾਨੂੰ 7 ਮਹੱਤਵਪੂਰਨ ਕੰਮ ਦੱਸਾਂਗੇ ਜੋ ਸ਼ਨੀ ਦੀ ਮੱਸਿਆ ਤੇ ਸਾਨੂੰ ਨਹੀਂ ਕਰਨੇ ਚਾਹੀਦੇ। ਸ਼ਨੀ ਮੱਸਿਆ ਤੇ ਵਰਜਿਤ ਗਤੀਵਿਧੀਆਂ। ਸ਼ਨੀ ਮੱਸਿਆ ਤੇ ਪੂਜਾ, ਵਰਤ ਤੇ ਭਗਤੀ ਦਾ ਵਿਸ਼ੇਸ਼ ਮਹੱਤਵ ਹੈ।
ਇਸ ਪਵਿੱਤਰ ਦਿਨ ਲੋਕ ਸ਼ਨੀ ਦੇਵ ਨੂੰ ਖੁਸ਼ ਕਰਨ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਤੇਲ ਦੇ ਦੀਵੇ ਜਗਾਉਂਦੇ ਹਨ, ਸਰ੍ਹੋਂ ਦਾ ਤੇਲ ਦਾਨ ਕਰਦੇ ਹਨ। ਹਾਲਾਂਕਿ ਧਿਆਨ ਦੇ ਵਿੱਚ ਰੱਖੋ ਕਿ ਸ਼ਨੀ ਮੱਸਿਆ ਤੇ ਬਾਜ਼ਾਰ ਤੋਂ ਸਰ੍ਹੋਂ ਦਾ ਤੇਲ ਖਰੀਦਣਾ ਪੂਰੀ ਤਰ੍ਹਾਂ ਵਰਜਿਤ ਹੁੰਦਾ ਹੈ ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਦੇ ਨਾਲ ਜੀਵਨ ਦੇ ਵਿੱਚ ਮੁਸ਼ਕਲਾਂ ਵੱਧਦੀਆਂ ਨੇ ਤੇ ਸ਼ਨੀ ਦਾ ਕ੍ਰੋਧ ਵੀ ਹੋ ਸਕਦਾ ਹੈ। ਤੇ ਸ਼ਨੀ ਮੱਸਿਆ ਤੇ ਮਾਸ, ਸ਼ਰਾਬ ਤੇ ਕਿਸੇ ਵੀ ਤਰ੍ਹਾਂ ਦੇ ਤਾਮਸਿਕ ਭੋਜਨ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਤੇ ਜੋਤਿਸ਼ ਸ਼ਾਸਤਰ ਦੇ ਅਨੁਸਾਰ ਸ਼ਨੀ ਮੱਸਿਆ ਦੀ ਰਾਤ ਨੂੰ ਭਾਰੀ ਭੋਜਨ ਜਾਂ ਤਾਮਸਿਕ ਭੋਜਨ ਖਾਣ ਨਾਲ ਬਹੁਤ ਨਕਾਰਾਤਮਕ ਪ੍ਰਭਾਵ ਪੈਂਦਾ ਹੈ ਤੇ ਇਹ ਉਹਨਾਂ ਲੋਕਾਂ ਲਈ ਖਾਸ ਤੌਰ ਤੇ ਸੱਚ ਹੈ ਜਿਨ੍ਹਾਂ ਦੀਆਂ ਕੁੰਡਲੀਆਂ ਸ਼ਨੀ ਦੇ ਕਾਲ, ਸਤੀ ਜਾਂ ਧਾਈ ਦੇ ਪ੍ਰਭਾਵ ਹੇਠ ਨੇ। ਤੇ ਇਸ ਦਿਨ ਸਿਰਫ ਸਾਤਵਿਕ ਭੋਜਨ ਹੀ ਸਾਨੂੰ ਖਾਣਾ ਚਾਹੀਦਾ ਹੈ। ਬਜ਼ੁਰਗਾਂ ਤੇ ਮਾਂ ਦਾ ਬਿਲਕੁਲ ਵੀ ਅਪਮਾਨ ਸਾਨੂੰ ਨਹੀਂ ਕਰਨਾ ਚਾਹੀਦਾ। ਸ਼ਨੀ ਦੇਵ ਉਹਨਾਂ ਲੋਕਾਂ ਨੂੰ ਪਸੰਦ ਨਹੀਂ ਕਰਦੇ ਜੋ ਬਜ਼ੁਰਗਾਂ ਦਾ ਸਤਿਕਾਰ ਤੇ ਸਤਿਕਾਰ ਨਹੀਂ ਕਰਦੇ। ਖਾਸ ਕਰਕੇ ਸ਼ਨੀ ਮੱਸਿਆ ਵਾਲੇ ਦਿਨ ਘਰੋਂ ਨਿਕਲਣ ਤੋਂ ਪਹਿਲਾਂ ਆਪਣੇ ਮਾਤਾ-ਪਿਤਾ ਤੇ ਬਜ਼ੁਰਗਾਂ ਦਾ ਆਸ਼ੀਰਵਾਦ ਸਾਨੂੰ ਲੈਣਾ ਚਾਹੀਦਾ ਹੈ ਤੇ ਕਿਸੇ ਵੀ ਛੋਟੇ, ਗਰੀਬ ਜਾਂ ਕਮਜ਼ੋਰ ਵਿਅਕਤੀ ਦੇ ਨਾਲ ਦੁਰਵਿਵਹਾਰ ਜਾਂ ਦੁਰਵਿਵਹਾਰ ਸਾਨੂੰ ਨਹੀਂ ਕਰਨਾ ਚਾਹੀਦਾ। ਸ਼ਨੀ ਮੱਸਿਆ ਤੇ ਲੋਹਾ, ਤੇਲ, ਕਾਲੇ ਕੱਪੜੇ, ਕੰਬਲ, ਤਿਲ ਦਾ ਦਾਨ ਕਰਨਾ ਬਹੁਤ ਹੀ ਸ਼ੁਭ ਤੇ ਫਲਦਾਇਕ ਮੰਨਿਆ ਜਾਂਦਾ ਹੈ ਤੇ ਪਰ ਇਸ ਦਿਨ ਆਪਣੇ ਲਈ ਇਹ ਚੀਜ਼ਾਂ ਨਾ ਖਰੀਦੋ ਤੇ ਨਾ ਹੀ ਕਿਸੇ ਤੋਂ ਉਧਾਰ ਲਓ ਤੇ ਨਾ ਹੀ ਮੰਗੋ। ਅਜਿਹਾ ਕਰਨ ਦੇ ਨਾਲ ਧਨ ਦੌਲਤ ਦਾ ਗੰਭੀਰ ਨੁਕਸਾਨ ਹੋ ਸਕਦਾ ਹੈ ਤੇ ਜੀਵਨ ਦੇ ਵਿੱਚ ਵਿੱਤੀ ਸਮੱਸਿਆਵਾਂ ਤੇ ਸੰਕਟ ਪੈਦਾ ਹੋ ਸਕਦੇ ਨੇ। ਵਿੱਤੀ ਸਮੱਸਿਆਵਾਂ ਸ਼ਨੀ ਮੱਸਿਆ ਤੇ ਨਮਕ, ਸਰ੍ਹੋਂ ਦਾ ਤੇਲ ਤੇ ਲੋਹੇ ਦੀਆਂ ਚੀਜ਼ਾਂ ਖਰੀਦਣ ਤੋਂ ਸਖਤ ਮਨਾਹੀ ਕੀਤੀ ਜਾਂਦੀ ਹੈ ਤੇ ਸਖਤ ਮਨਾਹੀ ਦੇ ਨਾਲ ਸਾਨੂੰ ਬਚਣਾ ਚਾਹੀਦਾ ਹੈ ਤੇ ਅਜਿਹਾ ਕਰਨ ਦੇ ਨਾਲ ਭਾਰੀ ਵਿੱਤੀ ਘਾਟ ਤੇ ਗੰਭੀਰ ਵਿੱਤੀ ਸੰਕਟ ਵੀ ਪੈਦਾ ਹੋ ਸਕਦਾ ਹੈ। ਸ਼ਨੀ ਮੱਸਿਆ ਤੇ ਜੁੱਤੇ ਖਰੀਦਣਾ ਵੀ ਬਹੁਤ ਅਸ਼ੁਭ ਤੇ ਵਰਜਿਤ ਮੰਨਿਆ ਜਾਂਦਾ ਹੈ। ਜੋ ਲੋਕ ਇਸ ਸ਼ੁਭ ਦਿਨ ਤੇ ਚੱਪਲਾਂ ਖਰੀਦਦੇ ਹਨ, ਉਹ ਸ਼ਨੀ ਦੋਸ਼ ਤੋਂ ਪ੍ਰਭਾਵਿਤ ਹੋ ਸਕਦੇ ਨੇ ਤੇ ਉਹਨਾਂ ਦੇ ਕੰਮਾਂ ਦੇ ਵਿੱਚ ਰੁਕਾਵਟਾਂ ਆ ਜਾਂਦੀਆਂ ਨੇ, ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੇ ਇਸ ਦੀ ਬਜਾਏ ਤੁਸੀਂ ਕਿਸੇ ਗਰੀਬ, ਲੋੜਵੰਦ ਮਜ਼ਦੂਰ ਨੂੰ ਪੁਰਾਣੇ ਜਾਂ ਨਵੇਂ ਕਾਲੇ ਜੁੱਤੇ ਦਾਨ ਕਰ ਸਕਦੇ ਹੋ, ਜਿਸ ਨਾਲ ਤੁਹਾਨੂੰ ਆਸ਼ੀਰਵਾਦ ਵੀ ਮਿਲੇਗਾ ਤੇ ਸ਼ਨੀ ਦੇਵ ਨੂੰ ਨਿਆਂ ਦਾ ਦੇਵਤਾ, ਗਰੀਬਾਂ ਦਾ ਰਖਵਾਲਾ ਵੀ ਕਿਹਾ ਜਾਂਦਾ ਹੈ। ਇਸ ਲਈ ਇਸ ਖਾਸ ਦਿਨ ਕਿਸੇ ਵੀ ਗਰੀਬ, ਮਜ਼ਦੂਰ, ਸੇਵਕ ਜਾਂ ਲੋੜਵੰਦ ਵਿਅਕਤੀ ਦੇ ਨਾਲ ਬਦਸਲੂਕੀ ਨਾ ਕਰੋ ਤੇ ਨਾ ਹੀ ਉਹਨਾਂ ਦੇ ਹੱਕ ਜਾਂ ਮਿਹਨਤ ਦੀ ਕਮਾਈ ਨੂੰ ਤੁਸੀਂ ਖੋਹੋ। ਅਜਿਹਾ ਕਰਨ ਦੇ ਨਾਲ ਸ਼ਨੀ ਦੇਵ ਦੀ ਸਖਤ ਨਾਰਾਜ਼ਗੀ ਹੋ ਸਕਦੀ ਹੈ ਤੇ ਸ਼ਨੀ ਮੱਸਿਆ ਤੇ ਵਾਲ ਜਾਂ ਨਹੁੰ ਕੱਟਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ ਤੇ ਇਸ ਲਈ ਸ਼ਨੀ ਦੇਵ ਦੇ ਆਸ਼ੀਰਵਾਦ ਨੂੰ ਬਣਾਈ ਰੱਖਣ ਤੇ ਜੀਵਨ ਵਿੱਚ ਖੁਸ਼ੀ, ਸ਼ਾਂਤੀ ਤੇ ਖੁਸ਼ਹਾਲੀ ਬਣਾਈ ਰੱਖਣ ਦੇ ਲਈ ਇਹਨਾਂ ਸਾਰੀਆਂ ਮਹੱਤਵਪੂਰਨ ਗੱਲਾਂ ਦੇ ਵੱਲ ਧਿਆਨ ਦੇਣਾ ਜ਼ਰੂਰੀ ਹੈ। ਅਜਿਹਾ ਕਰਨ ਦੇ ਨਾਲ ਸ਼ਨੀ ਦੋਸ਼ ਵੀ ਆ ਸਕਦਾ ਹੈ ਤੇ ਸਮੱਸਿਆਵਾਂ ਵੀ ਪੈਦਾ ਹੋ ਸਕਦੀਆਂ ਨੇ। ਇਸ ਲਈ ਸ਼ਨੀ ਮੱਸਿਆ ਤੇ ਹਜਾਮਤ ਕਰਨਾ ਜਾਂ ਵਾਲ ਕੱਟਣ ਤੋਂ ਪਰਹੇਜ਼ ਸਾਨੂੰ ਕਰਨਾ ਚਾਹੀਦਾ ਹੈ। ਵਾਲ ਕਟਵਾਉਣਾ ਉਚਿਤ ਨਹੀਂ ਮੰਨਿਆ ਜਾਂਦਾ। ਜਦੋਂ ਤੁਸੀਂ ਇਸ ਪਵਿੱਤਰ ਦਿਨ ਸ਼ਨੀ ਦੇਵ ਮੰਦਰ ਜਾਂਦੇ ਹੋ ਤਾਂ ਮੂਰਤੀ ਦੀਆਂ ਅੱਖਾਂ ਦੇ ਵਿੱਚ ਸਿੱਧੇ ਦੇਖਣ ਤੋਂ ਬਚੋ। ਧਿਆਨ ਦੇ ਨਾਲ ਉਹਨਾਂ ਦੇ ਸਾਹਮਣੇ ਖੜੇ ਹੋ ਕੇ ਅੱਖਾਂ ਨਾਲ ਸੰਪਰਕ ਕਰਨ ਤੋਂ ਵੀ ਬਚੋ। ਤੇ ਇੱਕ ਪੁਰਾਣਿਕ ਮਾਨਤਾ ਹੈ ਕਿ ਜੋ ਕੋਈ ਵੀ ਸ਼ਰਧਾ ਦੇ ਨਾਲ ਸ਼ਨੀ ਦੇਵ ਦੀਆਂ ਅੱਖਾਂ ਦੇ ਵਿੱਚ ਸਿੱਧਾ ਦੇਖਦਾ ਹੈ, ਉਹ ਉਸ ਨੂੰ ਗੁੱਸਾ ਦੇ ਸਕਦਾ ਹੈ। ਤੇ ਸ਼ਨੀ ਅਮੱਸਿਆ ਤੇ ਸ਼ਰਾਬ ਤੇ ਮਾਸ ਵਰਗੇ ਤਾਮਸਿਕ ਭੋਜਨ ਤੋਂ ਪੂਰੀ ਤਰ੍ਹਾਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਹੁੰਦਾ ਕੀ ਹੈ ਕਿ ਅਜਿਹੇ ਤਾਮਸਿਕ ਭੋਜਨ ਦਾ ਸੇਵਨ ਦੇਵਤਾ ਦੀ ਨਾਰਾਜ਼ਗੀ ਨੂੰ ਵਧਾਉਂਦਾ ਹੈ ਤੇ ਗੰਭੀਰ ਮੁਸੀਬਤਾਂ ਤੇ ਦੁੱਖਾਂ ਦਾ ਕਾਰਨ ਵੀ ਬਣ ਸਕਦਾ ਹੈ। ਸ਼ਨੀ ਅਮੱਸਿਆ ਤੇ ਕਾਲੇ ਤਿਲ ਖਾਣ ਜਾਂ ਖਰੀਦਣ ਦੀ ਵੀ ਸਖਤ ਮਨਾਹੀ ਹੁੰਦੀ ਹੈ। ਸ਼ਨੀ ਦੇਵ ਨੂੰ ਕਾਲੇ ਤਿਲ ਬਹੁਤ ਹੀ ਪਸੰਦ ਨੇ, ਇਸ ਲਈ ਇਸ ਖਾਸ ਦਿਨ ਤੇ ਹੀ ਉਹਨਾਂ ਦਾਨ ਕਰਨਾ ਸ਼ੁਭ ਫਲਦਾਇਕ ਮੰਨਿਆ ਜਾਂਦਾ ਹੈ ਤੇ ਉਸ ਨੂੰ ਆਪਣੇ ਲਈ ਖਰੀਦਣਾ ਜਾਂ ਖਾਣਾ ਅਸ਼ੁਭ ਹੈ। ਸ਼ਨੀ ਮੱਸਿਆ ਤੇ ਲੋਹੇ ਦੀਆਂ ਚੀਜ਼ਾਂ ਜਿਵੇਂ ਕਿ ਵਾਹਨ, ਔਜ਼ਾਰ ਜਾਂ ਕੋਈ ਹੋਰ ਆਮ ਚੀਜ਼ਾਂ ਬਿਲਕੁਲ ਵੀ ਸਾਨੂੰ ਨਹੀਂ ਖਰੀਦਣੀਆਂ ਚਾਹੀਦੀਆਂ। ਜੇਕਰ ਤੁਸੀਂ ਇਸ ਦਿਨ ਅਜਿਹੀਆਂ ਚੀਜ਼ਾਂ ਖਰੀਦਣ ਦੀ ਯੋਜਨਾ ਬਣਾ ਰਹੇ ਹੋ ਤਾਂ ਇਸ ਨੂੰ ਕਿਸੇ ਹੋਰ ਸ਼ੁਭ ਦਿਨ ਦੇ ਲਈ ਮੁਲਤਵੀ ਕਰ ਦਿਓ, ਕਿਉਂਕਿ ਸ਼ਨੀ ਅਮੱਸਿਆ ਤੇ ਲੋਹੇ ਦੀਆਂ ਚੀਜ਼ਾਂ ਖਰੀਦਣਾ ਬਹੁਤ ਹੀ ਜ਼ਿਆਦਾ ਅਸ਼ੁਭ ਮੰਨਿਆ ਜਾਂਦਾ ਹੈ। ਸ਼ਨੀਵਾਰ ਦੇ ਦਿਨ ਮੱਸਿਆ ਤੇ ਨਮਕ ਖਰੀਦਣਾ ਵੀ ਸਲਾਹਿਆ ਨਹੀਂ ਜਾਂਦਾ। ਇਹ ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਦੇ ਨਾਲ ਧਨ ਦੀ ਘਾਟ, ਖੁਸ਼ਹਾਲੀ ਦੇ ਵਿੱਚ ਕਮੀ ਤੇ ਘਰ ਦੇ ਵਿੱਚ ਟਕਰਾਅ ਤੇ ਝਗੜੇ ਵੱਧਦੇ ਨੇ। ਇਸ ਦਿਨ ਕਾਲੀ ਉੜਦ ਦੀ ਦਾਲ ਦਾ ਦਾਨ ਕਰਨਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਪਰ ਇਸ ਨੂੰ ਖਰੀਦਣ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਇਹ ਸ਼ਨੀ ਦੋਸ਼ ਨੂੰ ਵਧਾ ਸਕਦਾ ਹੈ। ਤੇ ਸ਼ਨੀ ਮੱਸਿਆ ਤੇ ਕਾਲੇ ਜੁੱਤੇ ਖਰੀਦਣ ਤੋਂ ਵੀ ਪੂਰੀ ਤਰ੍ਹਾਂ ਪਰਹੇਜ਼ ਕਰਨਾ ਚਾਹੀਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਨਾਲ ਕੰਮ ਦੇ ਵਿੱਚ ਦੇਰੀ, ਰੁਕਾਵਟਾਂ ਤੇ ਸਫਲਤਾ ਦੇ ਵਿੱਚ ਦੇਰੀ ਹੁੰਦੀ ਹੈ। ਸ਼ਨੀ ਮੱਸਿਆ ਲਈ ਚਮਤਕਾਰੀ ਉਪਾਅ। ਆਓ ਹੁਣ ਸ਼ਨੀ ਮੱਸਿਆ ਤੇ ਕੁਝ ਸਧਾਰਨ ਤੇ ਪ੍ਰਭਾਵਸ਼ਾਲੀ ਉਪਾਵਾਂ ਦੀ ਪੜਚੋਲ ਕਰੀਏ ਜੋ ਕਿਸੇ ਦੀ ਕਿਸਮਤ ਨੂੰ ਰੋਸ਼ਨ ਕਰ ਸਕਦੇ ਨੇ, ਕਿਸੇ ਦੀ ਕਿਸਮਤ ਨੂੰ ਜਗਾ ਸਕਦੇ ਨੇ ਤੇ ਦਰਦ ਤੇ ਦੁੱਖ ਤੋਂ ਪੂਰੀ ਤਰ੍ਹਾਂ ਰਾਹਤ ਪ੍ਰਦਾਨ ਕਰ ਸਕਦੇ ਨੇ। ਜੇਕਰ ਪਰਿਵਾਰ ਦੇ ਮੈਂਬਰਾਂ ਵਿੱਚ ਤਣਾਅ ਜਾਂ ਝਗੜਾ ਹੈ ਤੇ ਘਰ ਦਾ ਮਾਹੌਲ ਸ਼ਾਂਤਮਈ ਨਹੀਂ ਹੈ ਤਾਂ ਪੂਰਵਾ ਫਾਲਗੁਨੀ ਨਕਸ਼ਤਰ ਵਾਲੇ ਦਿਨ ਇੱਕ ਮਿੱਟੀ ਦਾ ਦੀਵਾ ਲਓ, ਉਸ ਵਿੱਚ 4 ਕਪੂਰ ਦੀਆਂ ਡੰਡੀਆਂ ਰੱਖੋ ਤੇ ਇਸ ਨੂੰ ਜਗਾਓ, ਘਰ ਦੇ ਵਿੱਚ ਘੁਮਾਓ।
ਤੇ ਇਸ ਤੋਂ ਬਾਅਦ ਇਸ ਦੀਵੇ ਨੂੰ ਘਰ ਦੇ ਮੰਦਰ ਦੇ ਵਿੱਚ ਰੱਖੋ, ਪਰ ਇਸ ਨੂੰ ਬੁਝਣ ਨਾ ਦਿਓ। ਇਹ ਉਪਾਅ ਘਰ ਵਿੱਚ ਸਕਾਰਾਤਮਕ ਊਰਜਾ ਲਿਆਉਂਦਾ ਹੈ। ਜੇਕਰ ਤੁਸੀਂ ਇੱਕ ਰਾਜਨੀਤਿਕ ਨੇਤਾ ਜੇ, ਜੇਕਰ ਤੁਸੀਂ ਸਮਾਜ ਸੇਵਾ ਜਾਂ ਪ੍ਰਸ਼ਾਸਨਿਕ ਖੇਤਰਾਂ ਦੇ ਵਿੱਚ ਆਪਣੇ ਆਪ ਨੂੰ ਸਥਾਪਿਤ ਕਰਨਾ ਚਾਹੁੰਦੇ ਹੋ ਤੇ ਪ੍ਰਸਿੱਧੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਪੂਰਵਾ ਫਾਲਗੁਨੀ ਨਕਸ਼ਤਰ ਦੌਰਾਨ ਇੱਕ ਮਿੱਟੀ ਦਾ ਘੜਾ ਲਓ। ਇਸ ਤੇ ਇੱਕ ਢੱਕਣ ਰੱਖੋ ਤੇ ਢੱਕਣ ਨੂੰ ਡਿੱਗਣ ਤੋਂ ਰੋਕਣ ਲਈ ਇਸ ਨੂੰ ਕੱਪੜੇ ਜਾਂ ਮਜ਼ਬੂਤ ਧਾਗੇ ਦੇ ਨਾਲ ਸੁਰੱਖਿਅਤ ਢੰਗ ਦੇ ਨਾਲ ਬੰਨੋ ਤੇ ਫਿਰ ਆਪਣੇ ਦੇਵਤੇ ਦਾ ਧਿਆਨ ਕਰਦੇ ਹੋਏ ਘੜੇ ਨੂੰ ਵਗਦੇ ਪਾਣੀ ਦੇ ਵਿੱਚ ਤੈਰੋ। ਤੇ ਜੇਕਰ ਤੁਸੀਂ ਆਪਣੇ ਸਾਰੇ ਯਤਨਾਂ ਦੇ ਵਿੱਚ ਸਫਲਤਾ ਤੇ ਸ਼ੁਭ ਨਤੀਜੇ ਚਾਹੁੰਦੇ ਹੋ, ਤਾਂ ਅੱਜ ਹੀ ਧੱਕੜ ਪਲਾਸ ਦੇ ਰੁੱਖ ਦੀ ਪੂਜਾ ਕਰੋ। ਜੇਕਰ ਰੁੱਖ ਨੇੜੇ ਹੈ ਤਾਂ ਇਸ ਦੇ ਆਧਾਰ ਹੇਠ ਸ਼ੁੱਧ ਪਾਣੀ ਵੀ ਪਾਓ ਤੇ ਇਸ ਨੂੰ ਨੁਕਸਾਨ ਨਾ ਪਹੁੰਚਾਓ। ਤੇ ਜੇਕਰ ਰੁੱਖ ਨੇੜੇ ਉਪਲਬਧ ਨਹੀਂ ਹੈ ਤਾਂ ਇਸ ਦੀ ਤਸਵੀਰ ਆਪਣੇ ਕੋਲ ਰੱਖੋ ਤੇ ਪੂਰੀ ਸ਼ਰਧਾ ਦੇ ਨਾਲ ਆਪਣਾ ਸਤਿਕਾਰ ਕਰੋ। ਤੇ ਜੇਕਰ ਤੁਹਾਡਾ ਕਾਰੋਬਾਰ ਮੰਦੀ ਦਾ ਸਾਹਮਣਾ ਕਰ ਰਿਹਾ ਤਾਂ ਤੁਸੀਂ ਅੱਗੇ ਨਹੀਂ ਵੱਧ ਸਕਦੇ, ਤਾਂ ਅੱਜ ਹੀ ਇੱਕ ਸਾਫ਼ ਮਿੱਟੀ ਦਾ ਘੜਾ ਲਓ, ਇਸ ਨੂੰ ਸ਼ੁੱਧ ਸ਼ਹਿਦ ਦੇ ਨਾਲ ਭਰੋ ਤੇ ਇਸ ਨੂੰ ਢੱਕ ਦਿਓ। ਇਸ ਨੂੰ ਆਪਣੇ ਘਰ ਦੇ ਉੱਤਰ ਪੱਛਮੀ ਕੋਨੇ ਦੇ ਵਿੱਚ ਰੱਖੋ। ਘੜੇ ਨੂੰ ਪੂਰਾ ਦਿਨ ਉੱਥੇ ਹੀ ਰਹਿਣ ਦਿਓ ਤੇ ਅਗਲੇ ਦਿਨ ਆਪਣੇ ਕਾਰੋਬਾਰ ਦੇ ਵਿੱਚ ਵਾਧੇ ਤੇ ਤਰੱਕੀ ਦੇ ਲਈ ਪ੍ਰਾਰਥਨਾ ਕਰਦੇ ਹੋਏ ਸ਼ਹਿਦ ਦੇ ਨਾਲ ਭਰੇ ਘੜੇ ਨੂੰ ਇੱਕ ਇਕਾਂਤ ਤੇ ਸ਼ਾਂਤ ਜਗ੍ਹਾ ਤੇ ਛੱਡ ਦਿਓ। ਜੇਕਰ ਤੁਸੀਂ ਵਧੀ ਹੋਈ ਦੌਲਤ ਤੇ ਸੁੱਖ ਸਹੂਲਤ ਚਾਹੁੰਦੇ ਹੋ ਤਾਂ ਅੱਜ ਇੱਕ ਪਲਾਸ਼ ਦਾ ਫੁੱਲ ਤੇ ਇੱਕ ਅੱਖ ਵਾਲਾ ਨਾਰੀਅਲ ਲਓ। ਜੇਕਰ ਤੁਹਾਨੂੰ ਤਾਜ਼ੇ ਫੁੱਲ ਨਹੀਂ ਮਿਲ ਰਹੇ ਤਾਂ ਤੁਸੀਂ ਕਰਿਆਨੇ ਦੀ ਦੁਕਾਨ ਤੋਂ ਸੁੱਕੇ ਪਲਾਸ਼ ਦੇ ਫੁੱਲ ਵੀ ਖਰੀਦ ਸਕਦੇ ਹੋ, ਜੋ ਆਸਾਨੀ ਦੇ ਨਾਲ ਮਿਲ ਜਾਂਦੇ ਨੇ। ਤੇ ਹੁਣ ਇਸ ਫੁੱਲ ਨੂੰ, ਨਾਰੀਅਲ ਨੂੰ ਇੱਕ ਸਾਫ਼ ਚਿੱਟੇ ਕੱਪੜੇ ਦੇ ਵਿੱਚ ਬੰਨੋ ਤੇ ਇਸ ਨੂੰ ਆਪਣੀ ਤਿਜੋਰੀ ਦੇ ਵਿੱਚ ਜਾਂ ਆਪਣੇ ਘਰ ਦੇ ਕਿਸੇ ਪਵਿੱਤਰ ਸਥਾਨ ਦੇ ਵਿੱਚ ਰੱਖੋ, ਜਿੱਥੇ ਤੁਸੀਂ ਪੈਸੇ ਤੇ ਕੀਮਤੀ ਸਮਾਨ ਰੱਖਦੇ ਹੋ। ਜੇਕਰ ਤੁਸੀਂ ਸ਼ਨੀ ਦੀ ਢਾਈ ਜਾਂ ਸਤੀ ਤੋਂ ਪ੍ਰਭਾਵਿਤ ਹੋ ਤਾਂ ਇਸ ਤੋਂ ਮੁਕਤ ਹੋਣਾ ਚਾਹੁੰਦੇ ਹੋ, ਤਾਂ ਅੱਜ ਸਰ੍ਹੋਂ ਦੇ ਤੇਲ ਦਾ ਇੱਕ ਛੋਟਾ ਕਟੋਰਾ ਲਓ ਤੇ ਇਸ ਵਿੱਚ 1 ਰੁਪਏ ਦਾ ਸਿੱਕਾ ਪਾਓ। ਹੁਣ ਤੇਲ ਵਿੱਚ ਆਪਣਾ ਚਿਹਰਾ ਸਾਫ਼ ਦੇਖੋ ਤੇ ਫਿਰ ਸਿੱਕੇ ਦੇ ਨਾਲ ਤੇਲ ਨੂੰ ਸ਼ਨੀ ਦੇਵ ਨੂੰ ਦਾਨ ਸਵੀਕਾਰ ਕਰਨ ਵਾਲੇ ਵਿਅਕਤੀ ਨੂੰ ਦਾਨ ਕਰੋ। ਜੇਕਰ ਤੁਸੀਂ ਅੱਜ ਅਗਲੇ 7 ਸ਼ਨੀ ਮੱਸਿਆ ਦੇ ਲਈ ਇਸ ਪ੍ਰਭਾਵਸ਼ਾਲੀ ਉਪਾਅ ਨੂੰ ਜਾਰੀ ਰੱਖਦੇ ਹੋ ਤਾਂ ਤੁਹਾਨੂੰ ਹੋਰ ਵੀ ਵੱਡਾ ਲਾਭ ਮਿਲੇਗਾ, ਪਰ ਇਹ ਤੁਹਾਡੀ ਨਿਹਚਾ ਤੇ ਇੱਛਾ ਤੇ ਨਿਰਭਰ ਕਰਦਾ ਹੈ। ਜੇਕਰ ਤੁਸੀਂ ਪਿਛਲੇ ਕੁਝ ਦਿਨਾਂ ਤੋਂ ਠੀਕ-ਠੀਕ ਮਹਿਸੂਸ ਨਹੀਂ ਕਰ ਰਹੇ ਹੋ ਤਾਂ ਫਿਰ ਕਿਸੇ ਬਿਮਾਰੀ ਤੋਂ ਪੀੜਤ ਹੋ, ਤਾਂ ਅੱਜ ਹੀ ਜਵਾਰ ਦੇ ਆਟੇ ਦੀਆਂ ਤਾਜ਼ੀਆਂ ਰੋਟੀਆਂ ਬਣਾਓ ਤੇ ਉਹਨਾਂ ਨੂੰ ਪਿਆਰ ਦੇ ਨਾਲ ਗਾਂ ਨੂੰ ਖਵਾਓ ਤੇ ਅਜਿਹਾ ਕਰਦੇ ਸਮੇਂ ਆਪਣੇ ਹੱਥ ਜੋੜੋ ਤੇ ਉਸ ਦੇ ਆਸ਼ੀਰਵਾਦ ਤੇ ਸਿਹਤ ਦੇ ਲਈ ਪ੍ਰਾਰਥਨਾ ਕਰੋ। ਜੇਕਰ ਤੁਸੀਂ ਰੋਟੀਆਂ ਨਹੀਂ ਬਣਾ ਸਕਦੇ ਤਾਂ ਜਵਾਰ ਦਾ ਆਟਾ ਚੜਾਓ ਜਾਂ ਕਿਸੇ ਮੰਦਰ ਦੇ ਵਿੱਚ ਮੰਦਰ ਦੇ ਵਿੱਚ ਸਾਰਾ ਬਾਜਰਾ ਦਾਨ ਕਰੋ। ਜੇਕਰ ਤੁਸੀਂ ਆਪਣੇ ਨਵੇਂ ਕਾਰੋਬਾਰ ਨਾਲ ਸੰਬੰਧਿਤ ਕਿਸੇ ਕਾਨੂੰਨੀ ਮਾਮਲੇ ਜਾਂ ਵਿਵਾਦ ਦੇ ਵਿੱਚ ਫਸੇ ਹੋਏ ਹੋ, ਤਾਂ ਅੱਜ ਨਿਯਮਿਤ ਤੌਰ ਤੇ ਸ਼ਨੀ ਸਤੋਤਰਾ ਦੇ ਇਸ ਪਵਿੱਤਰ ਮੰਤਰ ਦਾ ਜਾਪ ਕਰੋ। ਮੰਤਰ ਨਮਸਕਾਰ ਤੋਂ ਸਮਰਥਨ ਨਮੋਸਤਤੇ ਨਮੋ ਮੰਡਲ ਦੇ ਤੋਂ ਨਮਸਤੇ। ਇਸ ਮੰਤਰ ਦਾ ਜਾਪ ਕਰਨ ਦੇ ਨਾਲ ਤੁਹਾਨੂੰ ਜਲਦੀ ਰਾਹਤ ਮਿਲ ਸਕਦੀ ਹੈ। ਜੇਕਰ ਤੁਸੀਂ ਆਪਣੇ ਜੀਵਨ ਦੇ ਵਿੱਚ ਖੁਸ਼ੀ ਤੇ ਚੰਗੀ ਕਿਸਮਤ ਵਧਾਉਣਾ ਚਾਹੁੰਦੇ ਹੋ, ਤਾਂ ਅੱਜ ਹੀ ਕਿਸੇ ਮਸ਼ਹੂਰ ਮੰਦਰ ਦੇ ਵਿੱਚ ਸ਼ੁੱਧ ਗਾਂ ਦਾ ਘਿਓ ਤੇ ਕਪੂਰ ਦਾ ਡੱਬਾ ਦਾਨ ਕਰੋ। ਮੰਦਰ ਜਾਓ, ਡੱਬੇ ਵਿੱਚੋਂ ਕਪੂਰ ਦੀ ਗੋਲੀ ਲਓ, ਇਸ ਨੂੰ ਆਪਣੇ ਹੱਥਾਂ ਨਾਲ ਜਗਾਓ ਤੇ ਦੇਵਤੇ ਦੀ ਰਸਮੀ ਆਰਤੀ ਕਰੋ। ਬਾਕੀ ਬਚਿਆ ਡੱਬਾ ਮੰਦਰ ਦੇ ਵਿੱਚ ਹੀ ਛੱਡ ਦਿਓ। ਜੇਕਰ ਤੁਸੀਂ ਕੋਈ ਖਾਸ ਇੱਛਾ ਪੂਰੀ ਕਰਨੀ ਚਾਹੁੰਦੇ ਹੋ, ਤਾਂ ਸ਼ਨੀ ਮੱਸਿਆ ਦੀ ਸ਼ਾਮ ਨੂੰ ਆਪਣੇ ਕੱਦ ਦੇ ਬਰਾਬਰ ਕੱਚੇ ਸੂਤੀ ਧਾਗੇ ਦਾ ਇੱਕ ਟੁਕੜਾ ਲਓ ਤੇ ਇਸ ਨੂੰ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋਵੋ ਤੇ ਇਸ ਨੂੰ ਤਾਜ਼ੇ ਅੰਬ ਦੇ ਪੱਤੇ ਦੇ ਵਿੱਚ ਲਪੇਟੋ। ਸ਼ਰਧਾ ਦੇ ਨਾਲ ਆਪਣੇ ਦਿਲ ਦੀ ਇੱਛਾ ਦੱਸਦੇ ਹੋਏ ਪੱਤੇ ਨੂੰ ਵਗਦੇ ਪਾਣੀ ਦੇ ਵਿੱਚ ਤਰਾਓ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਕਿਸਮਤ ਤੁਹਾਡੇ ਤੇ ਮਿਹਰਬਾਨ ਹੋਵੇ ਤੇ ਕਿਸਮਤ ਤੁਹਾਡੇ ਨਾਲ ਹੋਵੇ, ਤਾਂ ਅੱਜ ਸ਼ਨੀ ਅਮਾਵਸਿਆ ਤੇ ਤੁਸੀਂ ਇੱਕ ਕਟੋਰੀ ਵਿੱਚ ਸਰ੍ਹੋਂ ਦਾ ਤੇਲ ਲਓ ਤੇ ਉਸ ਦੇ ਵਿੱਚ ਆਪਣਾ ਚਿਹਰਾ ਦੇਖੋ ਤੇ ਫਿਰ ਸ਼ਨੀ ਦੇਵ ਨੂੰ ਦਾਨ ਸਵੀਕਾਰ ਕਰਨ ਵਾਲੇ ਗਰੀਬ ਵਿਅਕਤੀ ਨੂੰ ਤੇਲ ਦਾ ਦਾਨ ਕਰੋ। ਦੇਵਤੇ ਨੂੰ ਤੇਲ ਚੜਾਉਣ ਦੇ ਪਿੱਛੇ ਦੀ ਮਾਨਤਾ ਇਹ ਆ ਕਿ ਅਸੀਂ ਮੱਸਿਆ ਤੇ ਸ਼ਨੀ ਦੇਵ ਨੂੰ ਤੇਲ ਚੜਾਉਂਦੇ ਹਾਂ। ਇਸ ਲਈ ਅੱਜ ਅਸੀਂ ਤੁਹਾਨੂੰ ਕੁਝ ਮਹੱਤਵਪੂਰਨ ਉਪਾਅ ਦੱਸੇ ਨੇ ਜੋ ਸ਼ਨੀ ਦੇਵ ਨੂੰ ਖੁਸ਼ ਕਰਦੇ ਆ, ਉਹਨਾਂ ਨੂੰ ਲੋੜੀਂਦੇ ਨਤੀਜੇ ਦਿੰਦੇ ਆ ਤੇ ਸ਼ਨੀਵਾਰ ਦੀ ਮੱਸਿਆ ਤੇ ਇਹਨਾਂ ਉਪਾਵਾਂ ਨੂੰ ਕਰਨ ਦੇ ਨਾਲ ਵਿਸ਼ੇਸ਼ ਤੇ ਚਮਤਕਾਰੀ ਲਾਭ ਵੀ ਪ੍ਰਾਪਤ ਹੁੰਦੇ ਨੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਤੁਸੀਂ ਇੱਕ ਵਾਰ ਜ਼ਰੂਰ ਇਹ ਉਪਾਅ ਕਰਕੇ ਦੇਖਿਓ, ਇਹਨਾਂ ਦੇ ਨਾਲ ਤੁਹਾਡੀਆਂ ਸਾਰੀਆਂ ਘਰ ਦੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।